ਬਾਰ-ਬਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਊਂਡ ਕਿੱਥੋਂ ਹੋਇਆ, ਰੈਫਰ ਕਿੱਥੋਂ ਹੋਇਆ, ਇਹ ਫਲਾਣਾ। ਜਦੋਂ ਉਹਨੂੰ ਅਸੀਂ ਕਹੀ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟਰੀਟਮੈਂਟ ਲਿਆ ਹੈ, ਆਉਣ ਸਾਰ ਅਸੀਂ ਆਪਣੇ ਮੁੱਢਲੇ ਸਿਹਤ ਕੇਂਦਰ ਦੇ ਉੱਤੇ ਇਹਦੀ ਇਨਫੋਰਮੇਸ਼ਨ ਦੇਤੀ ਹੈ, ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ? ਮੈਂ ਉਹਦੇ ਵਿੱਚ ਕਿਹਾ ਸੀ ਸੀਐਮ ਸਾਹਿਬ ਨੂੰ ਵੀ ਤੁਸੀਂ ਤੁਹਾਡੇ ਪਾਛੂ ਜਾਂ ਤੁਹਾਡੇ ਸਲਾਹਕਾਰ ਮਾੜੇ ਨੇ, ਇਸੇ ਕਰਕੇ ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ। ਚੰਗਾ ਹੁੰਦਾ ਜੇ ਉਹ ਮੇਰੇ ਜ਼ਿਲ੍ਹੇ ਦੇ ਅਫਸਰ ਤੋਂ ਸਾਰੀ ਜਾਣਕਾਰੀ ਲੈਂਦੇ ਤਾਂ ਉਹਨਾਂ ਨੂੰ ਸਹੀ ਜਾਣਕਾਰੀ ਮਿਲ ਜਾਣੀ ਸੀ, ਪਰੰਤੂ ਉਹ ਕਾਹਲ ਦੇ ਵਿੱਚ ਕਈ ਵਾਰੀ ਫਿਰ ਜਿਹੜੀ ਹੈ ਯੂ ਟਰਨ ਵਾਲੀ ਪੋਜੀਸ਼ਨ ਵਿੱਚ ਪਹੁੰਚਣਾ ਪੈਂਦਾ, ਕਿਉਂਕਿ ਉਹ ਲੋੜ ਤੋਂ ਜ਼ਿਆਦਾ ਕਾਹਲ ਕਰਦੇ ਨੇ ਹਰ ਇੱਕ ਮਾਮਲੇ ਦੇ ਵਿੱਚ, ਤੇ ਇਸੇ ਕਰਕੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਜਦੋਂ ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ, ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉਹ 'ਤੇ ਕੋਈ ਅਮਲ ਨਹੀਂ ਕੀਤਾ। ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾ ਸੀਐਮ ਨੂੰ ਵੀ ਕ੍ਰਾਸ ਕਰਕੇ ਬਠਿੰਡੇ ਸੀਐਮ ਤੇ ਪਹੁੰਚ ਗਏ, ਤੁਸੀਂ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ। ਕੀ ਗੱਲ, ਸਾਨੂੰ ਡਿਸਚਾਰਜ ਹੋਣ ਤੱਕ ਵੇਟ ਨਹੀਂ ਕਰ ਸਕਦੇ ਸੀ? ਅੱਜ ਦੀ ਤਰੀਕ ਦੇ ਉੱਤੇ ਉਹੀ ਰੂਟੀਨ ਦੀ ਤਰ੍ਹਾਂ ਜਿੱਦਾਂ ਪਿਛਲੀਆਂ ਪੇਸ਼ੀਆਂ 'ਤੇ ਹੁੰਦਾ ਉਸ ਤਰ੍ਹਾਂ ਹੀ ਸਾਰਿਆਂ ਦੀ ਵੀਸੀ ਰਾਹੀਂ ਪੇਸ਼ ਹੋਏ ਨੇ ਸਾਰੇ ਦੋਸ਼ੀ, ਅਤੇ ਦੋਸ਼ੀਆਂ ਵੱਲੋਂ ਜੋ ਦਰਖਾਸਤ ਦਿੱਤੀ ਗਈ ਸੀ ਡਿਸਚਾਰਜ ਕਰਨ ਦੀ, ਉਹ 'ਤੇ ਬਹਿਸ ਲਈ ਆਪਾਂ ਨੂੰ ਜਿਹੜਾ ਹੈਗਾ 27 ਤਰੀਕ ਦਾ ਤੱਕ ਆਪਾਂ ਉਹ 'ਤੇ ਬਹਿਸ ਕਰਨੀ ਹੈ। ਤਾਂ ਅਗਲੀ ਜਿਹੜੀ ਹੈਗੀ ਸਾਡੀ 5 ਮਾਰਚ, 5 ਮਾਰਚ, 5/4, 5 ਅਪ੍ਰੈਲ ਦੀ ਅਗਲੀ ਜਿਹੜੀ ਆਪਣੀ ਪੇਸ਼ੀ ਨੂੰ ਆਪਣੀ ਤੈਅ ਹੋਈ ਹੈ।
5 4 5 4।
ਬਾਈ, ਛੋਟੇ ਸਿੱਧੂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਸੀ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ, ਕੁਝ ਮੀਡੀਆ ਵੀ ਬੋਲਿਆ ਸੀ, ਕਿਵੇਂ ਦੇਖਦੇ ਹੋ?
ਔਰ ਅਜੇ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਵਤੀਰਾ ਕੀਤਾ ਗਿਆ, ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ। ਤਾਂ ਮੈਂ ਸਰਕਾਰ ਨੇ ਸਗੋਂ ਉਸ ਚੀਜ਼ ਨੂੰ ਆਪਣੇ IT cell ਦੇ ਜ਼ਰੀਏ, IT cell ਦੀ ਮੈਂ ਕਹੂੰਗਾ ਵੀ ਦੁਰਵਰਤੋਂ ਕਰਕੇ ਉਹਨੂੰ ਰੌਲ ਗਦੌਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ 'ਤੇ ਸੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਮੈਂ ਮੰਨਦਾ ਵੀ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ, ਪਰੰਤੂ ਸੈਂਟਰ ਗੌਰਮੈਂਟ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਕੋਲ ਉਹ ਆਈ ਹੈ, ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਹੈ, ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਹੈ। ਮਨਸ਼ਾ ਦੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾ ਵੀ ਪਹਿਲਾਂ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਹੈ, ਉਹ ਤੋਂ ਜਵਾਬ ਮੰਗਿਆ ਜਾਂਦਾ, ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨਾਂ 'ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਤੇ ਫਟਾਫਟ ਕਾਰਵਾਈ ਕਰੋ। ਕਿਉਂਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ, ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਹਾਂ, ਅਤੇ ਜੋ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਟਰ ਤੇ ਸਾਰੀਆਂ ਚੀਜ਼ਾਂ ਦਾ ਵੇਰਵਾ ਹੈ। ਜੇ ਇਹਨਾਂ ਦੀ ਮਨਸ਼ਾ ਕੇਵਲ ਅਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਨਸਾ ਦੇ, ਉਹਨਾਂ ਤੋਂ ਲਈ ਜਾ ਸਕਦੀ ਸੀ। ਕੋਈ ਵੱਡੀ ਇਹ ਕੋਈ ਇਸ਼ੂ ਨਹੀਂ ਸੀ ਬਹੁਤਾ, ਨਾ ਮੈਨੂੰ ਦੇਣ 'ਚ ਇਤਰਾਜ਼ ਸੀ, ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ 'ਚ ਵੀ ਕੋਈ ਵੱਡੀ ਆਲੋਕਾਰੀ ਨਹੀਂ ਹੋਈ ਵੀ ਉਹਨਾਂ ਨੇ ਕਿਉਂ ਪੁੱਛ ਲਿਆ। ਪੁੱਛ ਸਕਦੀ ਹੈ ਗੌਰਮੈਂਟ ਔਰ ਆਪਣਾ ਦੱਸਣਾ ਫਰਜ਼ ਵੀ ਬਣਦਾ ਹੈ, ਪਰੰਤੂ ਉਹਦੇ ਲਈ ਕਿੰਨੀ ਕਾਹਲ ਵਿਖਾਈ ਗਈ। 14/3 ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀਐਮ ਦੀ ਡਿਊਟੀ ਲਾ ਜਾਂਦੀ ਹੈ। ਫਿਰ ਬਠਿੰਡੇ ਵਾਲਾ ਸੀਐਮ ਤਿੰਨ ਅਫਸਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛਗਿੱਛ ਲਈ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਨੇ। ਚਲੋ ਠੀਕ ਹੈ, ਹਸਪਤਾਲ 'ਚ ਪੁੱਛ ਲੈਂਦੇ, ਆਪਾਂ ਉਹਦਾ ਜਵਾਬ ਵੀ ਦਿੰਦੇ ਹਨ, ਦਿੱਤਾ ਵੀ ਜਵਾਬ, ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ। ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਅਤੇ ਅਸੀਂ ਕਿਸੇ ਇੱਥੋਂ ਦੇ ਲੋਕਲ ਹਸਪੀਟਲ ਦੇ ਰਾਹੀਂ ਬਾਰ-ਬਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਊਂਡ ਕਿੱਥੋਂ ਹੋਇਆ, ਰੈਫਰ ਕਿੱਥੋਂ ਹੋਇਆ, ਇਹ ਫਲਾਣਾ। ਜਦੋਂ ਉਹਨੂੰ ਅਸੀਂ ਕਹੀ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟਰੀਟਮੈਂਟ ਲਿਆ ਹੈ, ਆਉਣ ਸਾਰ ਅਸੀਂ ਆਪਣੇ ਮੁੱਢਲੇ ਸਿਹਤ ਕੇਂਦਰ ਦੇ ਉੱਤੇ ਇਹਦੀ ਇਨਫੋਰਮੇਸ਼ਨ ਦੇਤੀ ਹੈ। ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ? ਬਠਿੰਡਾ ਨਾਲ ਜਦੋਂ ਸਾਡਾ ਬਖੂਆ ਹੀ ਨਹੀਂ ਪੈਂਦਾ, ਸਾਡਾ ਬਠਿੰਡਾ ਨਾਲ ਕੀ ਮਤਲਬ? ਅਸੀਂ ਕੇਵਲ ਤੇ ਕੇਵਲ ਇਹਨਾਂ ਕੋਲੇ 4 ਮੰਥ ਦੇ ਵਿੱਚ ਆਏ ਹਾਂ ਤਾਂ ਔਰ ਅਸੀਂ ਇਹਨਾਂ ਤੋਂ ਉਦੋਂ ਦਾ ਟਰੀਟਮੈਂਟ ਜਿਹੜਾ ਲੈ ਰਹੇ ਹਾਂ ਉਹਦਾ ਤੁਹਾਨੂੰ ਸਾਰਾ ਰਿਕਾਰਡ ਦੇਤਾ। ਤਾਂ ਕਰਕੇ ਉਹਨਾਂ ਦਾ ਵਤੀਰਾ ਜਿਹੜਾ ਲੱਗਦਾ ਸੀ। ਮੈਂ ਸੀਐਮ ਸਾਹਿਬ ਨੂੰ ਸਪੈਸ਼ਲੀ ਇਹ ਗੱਲ ਕਹਿਣਾ, ਤੁਸੀਂ ਸਾਨੂੰ ਇੰਨੇ ਮੂਰਖ ਨਾ ਸਮਝੋ। ਹਰ ਕਿਸਾਨ, ਹਰ ਵਪਾਰੀ ਦਾ ਬੇਟਾ ਅੱਜ ਕੱਲ੍ਹ ਪੜ੍ਹਿਆ ਲਿਖਿਆ ਅਤੇ ਸਾਨੂੰ ਜਿਸ ਕਿਤੋਂ ਵੀ ਕਿਤੋਂ ਦਿੱਕਤ ਆਉਂਦੀ ਹੈ, ਅਸੀਂ ਗੂਗਲ ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ। ਤੁਸੀਂ ਇੰਡੀਆ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ 10 ਮੁਲਕਾਂ ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ। ਤਾਂ ਇਸ ਕਰਕੇ ਕੋਈ ਬੰਦਾ ਭੁਲੇਖੇ ਦੇ ਵਿੱਚ ਨਹੀਂ। ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਇੱਧਰ ਨੂੰ ਪੈਰ ਪੁੱਟਿਆ ਸੀ। ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ। ਜਦੋਂ ਉਹਨਾਂ ਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲਾਓ ਨਹੀਂ ਕੀਤਾ, ਫੇਰ ਹੀ ਅਸੀਂ ਬਾਹਰ ਵੱਲ ਰੁੱਖ ਕੀਤਾ ਸੀ ਵੀ ਅਸੀਂ ਕਰਨਾ ਤਾਂ ਜ਼ਰੂਰ ਹੈ, ਫਿਜ਼ੀਕਲੀ ਅਸੀਂ ਫਿੱਟ ਸੀ, ਪਰ ਕਾਨੂੰਨ ਦੀ ਅੜਚਣ ਇਸ ਵਾਲੀ ਸੀਗੀ, ਉਹ ਅਸੀਂ ਇਸੇ ਕਰਕੇ ਬਾਹਰ ਤੋਂ ਕੀਤਾ ਸੀ। ਪਤਾ ਇਹਨਾਂ ਨੂੰ ਵੀ ਸੀ, ਪਰੰਤੂ ਇਹ ਇਹਨਾਂ ਨੂੰ ਮੈਂ ਉਹਦੇ ਵਿੱਚ ਕਿਹਾ ਸੀ ਸੀਐਮ ਸਾਹਿਬ ਨੂੰ ਵੀ ਤੁਸੀਂ ਤੁਹਾਡੇ ਪਾਛੂ ਜਾਂ ਤੁਹਾਡੇ ਸਲਾਹਕਾਰ ਮਾੜੇ ਨੇ, ਇਸੇ ਕਰਕੇ ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ। ਚੰਗਾ ਹੁੰਦਾ ਜੋ ਮੇਰੇ ਜ਼ਿਲ੍ਹੇ ਦੇ ਅਫਸਰ ਤੋਂ ਸਾਰੀ ਜਾਣਕਾਰੀ ਲੈਂਦੇ ਤਾਂ ਉਹਨਾਂ ਨੂੰ ਸਹੀ ਜਾਣਕਾਰੀ ਮਿਲ ਜਾਣੀ ਸੀ, ਪਰੰਤੂ ਉਹ ਕਾਹਲ ਦੇ ਵਿੱਚ ਕਈ ਵਾਰੀ ਫਿਰ ਜਿਹੜੀ ਹੈ ਯੂ ਟਰਨ ਵਾਲੀ ਪੋਜੀਸ਼ਨ ਵਿੱਚ ਪਹੁੰਚਣਾ ਪੈਂਦਾ, ਕਿਉਂਕਿ ਉਹ ਲੋੜ ਤੋਂ ਜ਼ਿਆਦਾ ਕਾਹਲ ਕਰਦੇ ਨੇ ਹਰ ਇੱਕ ਮਾਮਲੇ ਦੇ ਵਿੱਚ, ਅਤੇ ਇਸੇ ਕਰਕੇ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ।
ਜਦੋਂ ਵੀਡੀਓ ਪਾਈ ਆ ਤੁਸੀਂ, ਉਸ ਤੋਂ ਬਾਅਦ ਕਿੰਨਾ ਕੁ ਪ੍ਰੈਸ਼ਰ ਪਿਆ ਕੋਈ ਵੀਡੀਓ ਬਣਾਉਣ ਬਾਰੇ ਜਾਂ ਕੋਈ ਹੋਰ ਵੀ ਤੁਹਾਡੇ ਨਾਲ ਕੋਈ ਕਿੰਨਾ ਕੁ ਪ੍ਰੈਸ਼ਰ ਪਾਇਆ ਗਿਆ?
ਦੇਖੋ ਜੀ, ਜਦੋਂ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਉਹਦੇ ਨਾਲ ਲੋਕੀ ਤਾਂ ਨਾਰਾਜ਼ ਹੋਣਗੇ ਹੀ। ਸਾਡੇ ਨਾਲ ਜੁੜੇ ਤੁਸੀਂ ਦੇਖੋ, ਇਸ ਬੱਚੇ ਦੇ ਬਰਥ ਦੇ ਨਾਲ ਕਿੰਨੇ ਲੋਕਾਂ ਨੇ, ਮੇਰਾ ਖਿਆਲ 3-4 ਕਰੋੜ ਲੋਕ ਪਹਿਲੇ ਦਿਨ ਜਸ਼ਨ ਦੇ ਵਿੱਚ ਸ਼ਾਮਲ ਸੀ।
ਠੀਕ ਹੈ, ਇਹ ਇੱਕ ਆਵਾਮ ਦਾ ਫੈਸਲਾ ਸੀ। ਦੁਨੀਆ ਭਰ ਦੇ ਵਿੱਚ ਸਿੱਧੂ ਨੂੰ ਚਾਹੁਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਗੁੱਸਾ ਸੀ। ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ, ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉਹ 'ਤੇ ਕੋਈ ਅਮਲ ਨਹੀਂ ਕੀਤਾ। ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾ ਸੀਐਮ ਨੂੰ ਵੀ ਕ੍ਰਾਸ ਕਰਕੇ ਬਠਿੰਡੇ ਸੀਐਮ ਤੇ ਪਹੁੰਚ ਗਏ, ਤੁਸੀਂ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ। ਕੀ ਗੱਲ, ਸਾਨੂੰ ਡਿਸਚਾਰਜ ਹੋਣ ਤੱਕ ਵੇਟ ਨਹੀਂ ਕਰ ਸਕਦੇ ਸੀ ਤੁਸੀਂ? ਸਾਡੀ ਸਿਕਿਉਰਿਟੀ ਤੁਹਾਨੂੰ ਸਪੈਸ਼ਲ ਸੈੱਲ ਨੇ ਜਦੋਂ ਉਹਨਾਂ ਨੇ ਗੈਂਗਸਟਰ ਸ਼ਾਹਰੁਖ ਨੇ ਦੱਸਿਆ ਵੀ ਅਸੀਂ ਸਿੱਧੂ ਮੂਸੇਵਾਲੇ ਨੂੰ ਮਾਰਨਾ ਹੈ, ਤਾਂ ਉਹਨਾਂ ਨੇ ਅਲਰਟ ਕੀਤਾ ਸਟੇਟ ਨੂੰ, ਤਾਂ ਪਰ ਸਟੇਟ ਨੇ ਆਪਣੀ ਜ਼ਿੰਮੇਵਾਰੀ ਨਾ ਸਮਝਦੇ ਹੋਏ ਸਾਡੀ ਸਿਕਿਉਰਿਟੀ ਮੇਰੇ ਪੁੱਤ ਦੀ ਵਿਡਰਾ ਕੀਤੀ ਔਰ ਵਿਡਰਾ ਕਰਨ ਦੇ ਬਾਅਦ ਅਨਾਉਂਸ ਵੀ ਕੀਤੀ। ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਮਿਲਿਆ ਜਾ ਕੇ ਵੀ ਤੁਸੀਂ ਇਹਦੀ ਕੋਈ ਵਿਭਾਗੀ ਜਾਂਚ ਤਾਂ ਕਰਵਾ ਦਿਓ ਕਿ ਇਹ ਕਿੱਥੋਂ ਲੀਕ ਹੋਈ। ਮੈਂ ਪਰਸਨਲੀ ਘੰਟਾ ਇੱਕ ਵਾਰੀ ਘਰੇ ਜਾ ਕੇ ਵੀ ਸੀਐਮ ਸਾਹਿਬ ਨੂੰ ਮਿਲ ਕੇ ਆਇਆ, ਪਰੰਤੂ ਉਹਨਾਂ ਨੇ ਮੇਰੀ ਕਿਸੇ ਵੀ ਗੱਲ ਦੇ ਉੱਤੇ ਤਵੱਜੋ ਨਹੀਂ ਦਿੱਤੀ, ਕਿਉਂਕਿ ਮੇਰਾ ਪੁੱਤ ਦੇ ਜਾਣ ਦੇ ਨਾਲ ਉਹਨਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ। ਬੇੜਾ ਮੂਧਾ ਵੱਜਿਆ ਤਾਂ ਮੇਰਾ ਵੱਜਿਆ, ਉਹਨਾਂ ਨੂੰ ਇਸ ਗੱਲ ਨਾਲ ਕੋਈ ਨੇੜਤਾ ਜਾਂ ਹਮਦਰਦੀ ਨਹੀਂ ਸੀ ਇਸ ਗੱਲ ਦੀ। ਨਹੀਂ ਤਾਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਚਲਾ ਜਾਂਦਾ, ਵਿਧਾਨ ਸਭਾ ਦੇ ਵਿੱਚ ਬੈਠ ਕੇ ਮੀਆਂ ਬੀਬੀ ਅਸੀਂ ਆ ਜਾਂਦੇ ਹਾਂ, ਸਾਨੂੰ ਟਾਈਮ ਦੇ ਦਿੱਤਾ ਜਾਂਦਾ। ਕੈਬਨਿਟ ਮਾਨਯੋਗ ਸਾਡੇ ਮੰਤਰੀ ਨੇ, ਮੈਂ ਨਾਂ ਭੁੱਲ ਜਾਂਦਾ ਉਹਨਾਂ ਦਾ, ਤੇ ਧਾਲੀਵਾਲ ਸਾਹਿਬ, ਤਾਂ ਉਹਨਾਂ ਨੇ ਮੁੜ ਕੇ ਮੈਨੂੰ ਫੋਨ ਕਰਨਾ ਵੀ ਵਾਜਬ ਨਹੀਂ ਸਮਝਿਆ। ਉਸ ਤੋਂ ਬਾਅਦ ਸਰਕਾਰ ਲੋਕਾਂ ਦੇ ਦੁਆਰ ਮਾਨਸਾ ਸੀਐਮ ਸਾਹਿਬ ਆਉਂਦੇ ਨੇ, ਮੈਂ ਸ਼ਾਮ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਆਪਣੇ ਸਵਾਲ ਵੀ ਲਿਖ ਕੇ ਭੇਜ ਦਿੰਦਾ ਵੀ ਮੈਂ ਸਤਿਕਾਰ ਸਹਿਤ ਮਿਲੂੰਗਾ, ਪਹਿਲਾਂ ਉਹਨਾਂ ਦਾ ਜੀ ਆਇਆਂ ਕਹੂੰਗਾ ਔਰ ਮੈਂ ਕੋਈ ਵੀ ਨਾਲ ਬੰਦਾ ਨਹੀਂ ਲੈ ਕੇ ਜਾਊਂਗਾ, ਤਾਂ ਜੋ ਮੇਰੇ ਲੋਕ ਇਲਾਕੇ ਦੇ ਇਹ ਗੱਲ ਨਾ ਕਹਿਣ ਵੀ ਇਹ ਤਾਂ ਹਰੇਕ ਜਗ੍ਹਾ ਝੱਜੂ ਪਾ ਕੇ ਖੜ੍ਹ ਜਾਂਦਾ, ਸੀਐਮ ਸਾਹਿਬ ਨੇ ਗਰੰਟਾਂ ਦੇਣੀਆਂ ਸੀ। ਤਾਂ ਮੈਂ ਇਸੇ ਕਰਕੇ ਇਕੱਲਾ ਮਿਲਣ ਦਾ ਫੈਸਲਾ ਕੀਤਾ, ਪਰੰਤੂ ਮੈਨੂੰ ਦਫ਼ਤਰਾਂ ਦੇ ਵਿੱਚ ਘੁਮਾ ਕੇ ਮੋੜਤਾ। ਜਦੋਂ ਸੀਐਮ ਸਾਹਿਬ ਜਹਾਜ਼ ਚੜ੍ਹ ਕੇ ਕਹਿੰਦੇ ਜੀ ਖੁੱਡੀਆਂ ਸਾਹਿਬ ਨੂੰ ਮਿਲ ਸਕਦੇ ਹੋ, ਮੈਂ ਕਿਹਾ ਵੀ ਚਲੋ ਉਹ ਵੀ ਮਾਨਯੋਗ ਮੰਤਰੀ ਨੇ, ਮੇਰੀ ਗੱਲ ਕੈਬਨਿਟ 'ਚ ਜਾ ਕੇ ਰੱਖਣਗੇ। ਮੈਂ ਖੁੱਡੀਆਂ ਸਾਹਿਬ ਕੋਲੇ ਆਪਣੀ ਸਾਰੀ ਡਿਟੇਲ ਦਿੱਤੀ, ਆਪਣੇ 8-9 ਨੁਕਤੇ ਸੀ ਜਿਹੜੇ ਉਹ ਸਾਰੇ ਉਹਨਾਂ ਨੂੰ ਨੋਟ ਕਰਾਏ। ਉਸ ਤੋਂ ਬਾਅਦ ਖੁੱਡੀਆਂ ਸਾਹਿਬ ਨੇ ਵੀ ਕੋਈ ਫੋਨ ਨਹੀਂ ਕੀਤਾ। ਤਾਂ ਫਿਰ ਮੈਂ ਮਨ ਹੀ ਮਨ 'ਚ ਨਿਰਾਸ਼ ਹੋ ਕੇ ਇਸ ਗੱਲ ਤੋਂ ਫੈਸਲਾ ਕਰ ਲਿਆ ਵੀ ਇਹ ਸਰਕਾਰ ਤੈਨੂੰ ਜਸਟਿਸ ਨਹੀਂ ਦੇਵੇਗੀ, ਤੂੰ ਇਹਨਾਂ ਤੋਂ ਉਮੀਦਾਂ ਛੱਡ ਦੇ। ਤਾਂ ਮੈਂ ਇਸ ਕਰਕੇ ਇਹਨਾਂ ਨੂੰ ਮਿਲਣਾ ਹੀ ਬੰਦ ਕਰਤਾ ਜੀ। ਮੈਂ ਸਿੱਧੀ, ਮੈਨੂੰ ਇਹਨਾਂ ਤੋਂ ਹੁਣ ਕੋਈ ਉਮੀਦ ਨਹੀਂ ਹੈ। ਹੁਣ ਮੇਰਾ ਭਰੋਸਾ ਕੇਵਲ ਤੇ ਕੇਵਲ ਮਾਨਯੋਗ ਅਦਾਲਤਾਂ 'ਤੇ ਹੈ। ਉਹ ਮੇਰੇ ਹੱਕ 'ਚ ਕਰ ਦੇਣ, ਵਿਰੋਧ 'ਚ, ਜਿੱਦਾਂ ਵੀ ਉਹਨਾਂ ਦਾ ਮਰਿਆਦਾ ਹੋਊਗੀ ਉਹ ਫੈਸਲਾ ਦੇ ਦੇਣਗੇ ਤੇ ਜੋ ਹੋਊਗਾ ਆਪਾਂ ਸਵੀਕਾਰ ਕਰਾਂਗੇ।
ਕੀ ਕਹੋਗੇ ਜਿਹੜੇ ਇਨਸਾਫ ਵੇਲੇ ਮਿਲਣਾ ਵੀ ਨਹੀਂ ਚਾਹੁੰਦੇ ਸੀ, ਹੁਣ ਫੋਟੋਆਂ ਖਿਚਵਾਉਣ ਲਈ ਲੇਲੜੀਆਂ ਕੱਢ ਰਹੇ ਨੇ ਨੇਤਾ ਜੀ?
ਦੇਖੋ ਜੀ, ਇਹ ਤਾਂ ਤੁਸੀਂ ਮੇਰੇ ਨਾਲੋਂ ਵੱਧ ਸਮਾਜ ਦੇ ਵਿੱਚ ਵਿਚਰਦੇ, ਤੁਹਾਨੂੰ ਵੱਧ ਪਤਾ ਹੋ ਤਾਂ ਰਿਹਾ, ਪਰ ਹੁਣ ਇਹਦਾ ਮੇਰੇ ਕੋਲੇ ਵੀ ਕੋਈ ਸਾਰਥਕ ਹੱਲ ਨਹੀਂ ਇਸ ਗੱਲ ਦਾ, ਕਿਉਂਕਿ ਜਿਹੜੀ ਨੇੜਤਾ ਹੁਣ ਵਿਖਾ ਰਹੇ ਨੇ ਇਹਨਾਂ ਨੇ, ਪਹਿਲਾਂ ਮੈਨੂੰ ਸਾਰੇ ਇਗਨੋਰ ਕਰਦੇ ਆ। ਚਲੋ ਜਿੱਦਾਂ ਦਾ ਹੈਗਾ ਜੀ, ਆਪਾਂ ਕੀ ਕਰ ਸਕਦੇ ਇਹਦੇ ਬਾਰੇ।
ਅੰਕਲ, ਜਿਹੜੀ ਜਾਣਕਾਰੀ ਵਿਭਾਗ ਮੰਗ ਰਿਹਾ ਸੀ, ਦੱਸ ਦਿੱਤਾ ਉਹਨਾਂ ਨੂੰ ਵੀ ਦਿੱਤੀ ਹੈ ਜਾਣਕਾਰੀ ਵੀ ਜਿਹੜਾ ਬਾਹਰ ਕਰਾਇਆ ਤੁਸੀਂ ਟ੍ਰੀਟਮੈਂਟ?
ਬੇਟਾ, ਆਪਣੇ ਕੋਲੇ ਛਪਾਉਣ ਲਈ ਕੁਛ ਹੀ ਨਹੀਂ ਸੀ। ਦੇਖੋ ਮੇਰੀ ਗੱਲ ਸੁਣ, ਮੈਂ ਉਹਨੂੰ ਪਹਿਲੇ ਦਿਨ ਹੀ ਕਹਿਤਾ ਸੀ ਜਦੋਂ ਮੇਰੇ ਕੋਲੇ ਗਏ, ਮੈਂ ਜਿੱਥੋਂ ਕਰਵਾ ਕੇ ਆਇਆ ਉਸ ਡਾਕਟਰ ਦਾ ਐਡਰੈਸ ਦੇ ਤਾ, ਉਹਦੀ ਈਮੇਲ ID ਦੇ ਤੀ, ਉਹਦਾ ਉਸ ਕੰਟਰੀ ਦਾ ਨਾਂ ਦੱਸਤਾ, ਜਿਹੜੀਆਂ ਸਾਡੇ ਕੋਲ ਸਲਿੱਪਾਂ ਸੀ, ਜੋ ਅਸੀਂ ਇਹ ਕਰਵਾਉਣ ਦੇ ਪੈਸੇ ਪੇ ਕੀਤੇ, ਉਹਦਾ ਬੈਂਕ ਖਾਤਾ ਦੱਸਤਾ, ਕਿੰਨੀ ਰਕਮ ਉਹਦੇ 'ਚ ਅਸੀਂ ਪਵਾਈ ਉਹ ਦੱਸਤੀ। ਤਾਂ ਹੋਰ ਸਾਡੇ ਕੋਲ ਕੀ ਜਾਣਕਾਰੀ ਸੀ? ਅੱਛਾ, ਜੇ ਕੋਈ ਸਾਨੂੰ ਲੋੜ ਪੈਂਦੀ ਸੀ, ਉਹ WhatsApp ਕਾਲ 'ਤੇ ਸਾਨੂੰ ਦੱਸਦੇ ਸੀ, ਹੁਣ ਆਹ ਟੈਸਟ ਕਰਵਾ ਲਓ, ਆਹ ਇੰਜੈਕਸ਼ਨ ਲਾ ਲਓ, ਆਹ ਗੋਲੀ ਦੇ ਦਿਓ, ਉਹ ਦੇਈ ਗਏ ਜਿੱਦਾਂ ਕੋਈ ਕਰਦੇ ਸੀ। ਫਿਰ ਵੀ ਕੋਈ ਹੋਰ ਜ਼ਿਆਦਾ ਕੋਈ ਦਿੱਕਤ ਆਉਂਦੀ ਸੀ ਤਾਂ ਜਿਵੇਂ ਬਠਿੰਡੇ ਵਾਲੇ ਡਾਕਟਰ ਹੈ, ਉਹਨਾਂ ਦੀ ਰਾਏ ਲੈ ਲੈਂਦੇ ਸੀ ਜਾ ਕੇ, ਉਹਨਾਂ ਨੇ ਸਾਨੂੰ ਸੰਭਾਲਿਆ ਵਧੀਆ ਤਰੀਕੇ ਦੇ ਨਾਲ।
ਬਾਈ, ਤੁਸੀਂ ਗੱਲ ਕਰ ਰਹੇ ਸੀ ਵੀ ਬਠਿੰਡੇ ਵਾਲੇ ਡਾਕਟਰ ਤੇ ਵੀ ਦਬਾਅ ਪਾਇਆ ਗਿਆ, ਉਹ ਵੀ ਡਰਾਏ ਧਮਕਾਏ ਗਏ।
ਆਹ ਜਦੋਂ ਜਿਹੜਾ ਟਰੀਟਮੈਂਟ ਉਹਨਾਂ ਨੇ ਕੀਤਾ ਉਹਦਾ ਰਿਕਾਰਡ ਚੱਕ ਕੇ ਲੈ ਗਏ, ਹੈ ਨਾ। ਤਾਂ ਹੁਣ ਕੋਈ ਵੀ ਬਿਜ਼ਨਸਮੈਨ ਹੈ, ਕੋਈ ਡਾਕਟਰ ਹੈ ਨਾ, ਉਹਨੂੰ ਇਹ ਲੱਗਦਾ ਵੀ ਸਰਕਾਰ ਨੂੰ ਆ ਪੰਗਾ ਲੈਣ ਤੋਂ ਬਾਈ ਹਰੇਕ ਡਰਦਾ ਹੈ। ਪਰੰਤੂ ਚਲੋ ਹਾਲੇ ਤੱਕ ਵੀ ਸ਼ਾਂਤੀ ਹੈ, ਹੈ ਨਾ। ਅਗਲੇ ਨੂੰ ਡਰ ਹੁੰਦਾ ਵੀ ਆਪਾਂ ਤਾਂ ਮਗਰੋਂ ਵੀ ਇਹ ਆਪਦਾ ਕੰਮ ਚਲਾਉਣਾ ਤੇ ਸਾਡੇ 'ਤੇ ਕੋਈ ਵਾਧੂ ਦਬਾਅ ਨਾ ਪਵੇ। ਤਾਂ ਉਹ ਕਿਉਂਕਿ ਜਿਹੜੇ ਉਹ ਆਏ ਸੀ ਤਾਂ ਕਹਿੰਦੇ ਅਸੀਂ ਕੁਛ ਗਏ ਹੀ ਨਹੀਂ ਹੈ। ਉਹਨਾਂ ਨੇ ਕਿਹਾ ਵੀ ਇਹ ਹੁਣ ਤਾਂ ਜੀ 3 ਲੈਵਲ ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੈਗੀ ਹੈ, ਫਿਰ ਸੈਕਿੰਡ ਲੈਵਲ 'ਤੇ ਜਾਵਾਂਗੇ, ਫਸਟ ਲੈਵਲ 'ਤੇ ਚੰਡੀਗੜ੍ਹ ਤੋਂ ਟੀਮ ਆਊਗੀ। ਮੈਂ ਕਿਹਾ ਭਾਈ ਜਿੰਨੀਆਂ ਮਰਜ਼ੀ ਟੀਮਾਂ ਲੈ ਲਾ, ਸਾਡੇ ਕੋਲੇ ਦੱਸਣ ਦਸਾਉਣ ਨੂੰ ਕੁਛ ਨਹੀਂ। ਜਿਹੜੀ ਜਾਣਕਾਰੀ ਹੈਗੀ ਹੈ ਉਹ ਅਸੀਂ ਆਪਣੇ ਡਿਸਟ੍ਰਿਕਟ ਜ਼ਿਲ੍ਹਾ ਹੈੱਡਕੁਆਟਰ 'ਤੇ ਦਿੱਤੀ ਹੋਈ ਹੈ ਅਤੇ ਉੱਥੇ ਸਾਡੇ ਜਿਹੜੇ ਮਾਨਯੋਗ ਅਫਸਰ ਬੈਠੇ ਨੇ ਉਹਨਾਂ ਤੋਂ ਲੈ ਲਓ। ਜੇ ਫਿਰ ਵੀ ਤੁਹਾਨੂੰ ਕਿਤੇ ਲੱਗੇ ਨਾ ਲੱਗੇ ਵੀ ਮੈਂ ਤੁਹਾਨੂੰ ਨਹੀਂ ਕਿਤੇ ਕਰ ਰਿਹਾ, ਤਾਂ ਮੈਂ ਇਸੇ ਕਰਕੇ ਗੁੱਸੇ 'ਚ ਕਿਹਾ ਸੀ ਵੀ ਤੂੰ ਪਹਿਲਾਂ ਮੇਰੇ 'ਤੇ FIR ਹੀ ਕੱਟ, ਜੇ ਤੈਨੂੰ ਲੱਗਦਾ ਵੀ ਤੂੰ ਜ਼ਿਆਦਾ ਸਮਰੱਥ ਹੈ ਤਾਂ ਫਿਰ ਭਾਈ ਕਰ ਲਾ ਕਾਰਵਾਈ ਜਿਹੜੀ ਤੂੰ ਆਪਦੀ ਕਰਨੀ ਹੈ। ਮੈਂ ਤਾਂ ਹੀ ਇਸ ਕਰਕੇ ਗੱਲ
ਬਾਈ, ਕੀ ਲੱਗਦਾ ਤੁਹਾਨੂੰ, ਜਿਵੇਂ ਐਡਾ ਛੋਟੇ ਸਿੱਧੂ ਦੇ ਜਨਮ ਤੋਂ ਬਾਅਦ ਐਡਾ ਸਰਕਾਰ ਜਾਂ ਸਿਹਤ ਵਿਭਾਗ ਵੱਲੋਂ ਇੰਨਾ ਪ੍ਰੈਸ਼ਰ ਪਾਇਆ ਗਿਆ, ਕੀ ਕਰਾਉਣਾ ਕੀ ਚਾਹੁੰਦੇ ਸੀ ਤੁਹਾਡੇ ਤੋਂ ਐਸਾ?
ਯਾਰ ਕਰਨਾ ਤਾਂ ਇਹ ਚਾਹੁੰਦੇ ਜਿੱਥੋਂ ਤੱਕ ਮੈਂ ਸਮਝਦਾ, ਹੈ ਨਾ, ਪਰਮਾਤਮਾ ਜਾਣਦਾ ਵੀ ਇਹ ਹੋ ਸਕਦਾ ਮੇਰਾ ਆਪਣਾ ਖਦਸ਼ਾ ਹੋਵੇ, ਪਰੰਤੂ ਇਹ ਲੋਕ ਯਾਰ ਭੀੜ ਤੋਂ ਡਰਦੇ ਆ, ਇਹ ਆਪਣੀਆਂ ਗਲਤੀਆਂ ਛਪਾਉਂਦੇ ਆ। ਇਹਨਾਂ ਨੂੰ ਪਤਾ ਨਹੀਂ ਹੈ ਵੀ ਕਿੰਨੇ ਲੋਕ ਦੇ ਮਨ ਦੇ ਉੱਤੇ ਅਸਰ ਪਿਆ ਸਿੱਧੂ ਦੇ ਮਰਨ ਨਾਲ। ਉਹਨਾਂ ਨੂੰ ਗੁੱਸਾ ਹੈ ਹਾਲ ਤੱਕ। ਇਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਉਹਦੇ ਜਨਮ ਦੇ ਸਾਰ 3-4 ਕਰੋੜ ਲੋਕ ਸੜਕ ਦੇ ਉੱਤੇ ਨੇ। ਅੱਜ ਟਾਈਮ ਸਕੁਏਅਰ ਦੇ ਉੱਤੇ ਉਸ ਬੱਚੇ ਦੀ ਫੋਟੋ ਚੱਲ ਰਹੀ ਹੈ। ਦੇਸ਼ ਵਿਦੇਸ਼ ਲੋਕਲ ਸਾਡੀਆਂ ਜਿੰਨੀਆਂ ਸੰਗਤਾਂ ਨੇ ਖੁਸ਼ੀ ਮਨਾਈ ਹੈ। ਮੈਂ ਤਾਂ ਹਾਲੇ ਹਸਪਤਾਲ 'ਚ ਬੈਠਾ, ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਕਿਸੇ ਨੇ ਕੀ ਹੈ। ਜਿੰਨਾ ਜੋ ਕਿਸੇ ਦਾ ਆਪੋ ਆਪਣਾ ਢੰਗ ਸੀ, ਉਹਨੇ ਆਪਣੇ ਆਪਣੇ ਢੰਗ ਦੇ ਨਾਲ ਖੁਸ਼ੀ ਵਿਅਕਤ ਕੀਤੀ ਹੈ। ਇਹ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਨੇ ਬਸ, ਹੋਰ ਕੋਈ ਚੱਕਰ ਨਹੀਂ।
ਕੋਈ ਭਰੋਸਾ ਦਿੱਤਾ? ਕੀ ਕਿਹਾ, ਕੀ ਭਰੋਸਾ ਦਿੱਤਾ ਗਿਆ ਜੀ?
ਉਹ ਤਾਂ ਜੀ ਜਦੋਂ ਦੇਖੋ ਮੈਂ ਬੋਲੂੰਗਾ ਫਿਰ ਅਫਸਰ ਤਾਂ ਸਰਗਰਮ ਹੁੰਦੇ ਹੀ ਆ, ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਂ ਉਹਨਾਂ 'ਤੇ ਵੀ ਪ੍ਰੈਸ਼ਰ ਪਾਇਆ ਜਾਂਦਾ।
ਹੁਣ ਤੁਸੀਂ ਆਪਣੀ ਕੋਰਟ ਦੇ ਹੁਕਮਾਂ 'ਤੇ ਲਾ ਲਓ ਵੀ ਸਟੇਟਸ ਰਿਪੋਰਟ ਹਾਲੇ ਤੱਕ ਨਹੀਂ ਦਿੱਤੀ। ਮੈਂ 8ਵੇਂ ਮਹੀਨੇ ਦਾ ਫਿਰਦਾ ਸਟੇਟਸ ਰਿਪੋਰਟ ਪਿੱਛੇ ਵੀ ਸਾਨੂੰ ਤੁਸੀਂ ਜੋਗਿੰਦਰ ਪਟਿਆਲ ਦੇ ਜਿਹੜੀ ਇੰਟਰਵਿਊ ਆ ਉਹਨਾਂ ਤੋਂ ਐਫੀਡੈਵਿਟ ਲੈ ਕੇ ਦੇ ਦਿਓ, ਸਾਨੂੰ ਹਾਲੇ ਤੱਕ ਮਿਲਿਆ ਨਹੀਂ ਵਾਕਈ। ਅਤੇ ਜੇ ਰਤੇਸ਼ ਲੱਖੀ ਦੇ ਨਾਲ ਗੋਲਡੀ ਬਰਾੜ ਦੀ ਹੋ ਜਾਂਦੀ ਹੈ ਤਾਂ ਉਹ ਤੋਂ ਉਹਦਾ ਐਫੀਡੈਵਿਟ ਸਾਡੇ ਕੋਲ ਚਲਾਨ ਨਾਲ ਲੱਗਿਆ ਹੋਇਆ। ਜੇ ਉਹ ਤੋਂ ਉਹਨੇ ਵੀ ਇੰਟਰਵਿਊ ਕੀਤੀ, ਇਹਨੇ ਵੀ ਇੰਟਰਵਿਊ ਕੀਤੀ, ਉਹਦਾ ਲੱਗ ਗਿਆ, ਇਹਦਾ ਕਿਉਂ ਨਹੀਂ ਲੱਗਦਾ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸਰਕਾਰ ਨੂੰ, ਸਰਕਾਰ ਲਾਰੈਂਸ ਦੇ ਹੱਕ ਦੇ ਵਿੱਚ ਕਿਉਂ ਜਾ ਰਹੀ ਹੈ, ਉਹਨੂੰ ਬਚਾਉਣਾ ਕਿਉਂ ਚਾਹੁੰਦੇ ਆ? ਜੇ ਤੁਸੀਂ ਨਹੀਂ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਉਹ ਵੀ ਐਸਾ ਵੀ ਉਹ ਜਿਹੜੇ ਦੋਸ਼ੀ ਨੇ ਉਹ ਹਾਈ ਕੋਰਟ ਜਾਣਗੇ, ਜ਼ਮਾਨਤਾਂ ਲੈ ਜਾਣਗੇ, ਜਦੋਂ ਸਾਡੇ ਚਾਰਜ ਫਰੇਮ ਹੀ ਨਹੀਂ ਹੋਣਗੇ ਤਾਂ। ਇਹਦੇ ਲਈ ਅਸੀਂ ਵਾਰ-ਵਾਰ ਅਫਸਰਾਂ ਦੇ ਚੱਕਰ ਕੱਢਦੇ ਹਾਂ। ਚਲੋ ਜੋ ਨਹੀਂ ਉਹਨਾਂ ਦੀ ਕੋਈ ਸੌ ਮਜਬੂਰੀ ਹੋ ਸਕਦੀ, ਅਸੀਂ ਕੰਪੈਲ ਨਹੀਂ ਕਰਦੇ। ਚਲੋ ਆਪਾਂ ਬੇਨਤੀ ਰੱਖੀ, ਉਹਨਾਂ ਨੇ ਮੰਨ ਲਈ ਤਾਂ ਵੀ ਚੰਗਾ, ਨਾ ਮੰਨ ਲਈ ਤਾਂ ਵੀ ਚੰਗਾ, ਬਾਕੀ ਅੱਗੇ ਰੱਬ ਰਾਖਾ।
ਭਾਈ, ਇਹ ਤਾਂ ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਸਰਕਾਰ ਜਾਂ ਪੁਲਿਸ ਵੱਲੋਂ ਨਹੀਂ ਮਦਦ ਕੀਤੀ ਜਾ ਰਹੀ, ਇੱਕ ਗੱਡੀ ਨੂੰ ਲੈ ਕੇ ਇਸ਼ੂ ਖੜਾ ਹੋਇਆ ਸੀ, ਤੁਸੀਂ ਦਰਖਾਸਤ ਵੀ ਦਿੱਤੀ ਸੀ ਭੰਗ ਚਿੜੀ ਨੂੰ ਲੈ ਕੇ, ਉਹਦਾ ਵੀ ਕੁਝ ਨਹੀਂ ਹੋਇਆ ਹਜੇ ਤੱਕ।
ਦੇਖੋ ਜੀ, ਉਹਦਾ ਮੈਂ ਦੋ ਤਿੰਨ ਵਾਰੀ ਉਹਦਾ ਇਸ ਕਰਕੇ ਨਹੀਂ ਹੋ ਰਿਹਾ ਵੀ ਉਹ ਬੰਦੇ ਅਪਰੋਚੇਬਲ ਬੰਦੇ ਨੇ, ਉਹ ਹਰ ਇੱਕ ਨੂੰ ਅਫਸਰਾਂ ਨਾਲ, ਵੱਡੇ ਵੱਡੇ ਅਫਸਰਾਂ ਨਾਲ ਉਹਨਾਂ ਦਾ ਵਾਹ ਵਾਸਤਾ ਹੈ। ਜਦ ਕਿ ਗੱਡੀ ਮੇਰੇ ਬੇਟੇ ਦੇ ਨਾਂ 'ਤੇ ਹੈ, ਆਰਸੀ ਮੇਰੇ ਕੋਲੇ ਘਰੇ ਪਈ ਹੈ, ਤਾਂ ਉਹਨਾਂ ਨੂੰ ਗੱਡੀ ਚਲਾਉਣ ਦਾ ਕੀ ਹੱਕ ਹੈ? ਉੱਥੇ ਸਾਡਾ ਕਾਨੂੰਨ ਕਿਹਦੇ ਕੋਲੇ ਗਿਆ ਕਿ ਉਹ ਕਿਸੇ ਦੀ ਗੱਡੀ ਧੱਕੇ ਨਾਲ ਲਈ ਫਿਰਦੇ? ਜਦ ਕਿ ਮੈਂ ਜ਼ਿਲ੍ਹਾ ਪੁਲਿਸ ਨੂੰ ਵੀ ਮਿਲਿਆ ਦੋ ਤਿੰਨ ਵਾਰ, ਉਸ ਤੋਂ ਬਾਅਦ ਮੇਰੇ ਵਕੀਲ ਨੇ ਹਾਈ ਕੋਰਟ ਤੋਂ ਨੋਟਿਸ ਕੀਤਾ, ਹੁਣ ਸ਼ਾਇਦ ਅਸੀਂ ਸੈਕਿੰਡ ਦੇਵਾਂਗੇ ਜੇ ਉਹ 'ਤੇ ਕੋਈ ਨਾ ਗੱਲਬਾਤ ਹੋਊ। ਉਹ ਮੇਰੇ ਨਾਲ ਬਹਿ ਕੇ ਗੱਲ ਕਿਉਂ ਨਹੀਂ ਕਰਦੇ ਇੱਥੇ ਆ ਕੇ ਵੀ ਦੱਸ ਭਾਈ ਤੂੰ ਕਿਹੜੀ ਗੱਡੀ ਦਾ ਦਾਅਵਾ ਕਰਦਾ? ਮੈਂ ਉਹਨੂੰ ਕਹਤਾ ਜਿਹੜੀ ਗੱਲ ਕਰਨੀ ਹੈ ਮੇਰੇ ਨਾਲ ਪ੍ਰੈਸ ਦੇ ਸਾਹਮਣੇ ਕਰਿਓ, ਤੁਸੀਂ ਮੈਨੂੰ ਸਵਾਲ ਪੁੱਛੋ, ਮੈਂ ਤੁਹਾਨੂੰ ਸਵਾਲ ਪੁੱਛੂੰਗਾ। ਅੱਗੇ ਹਲੇ ਉਹ ਜਿਹੜਾ ਕੋਈ ਬੰਦਾ ਮੀਡੀਏਟਰ ਮੈਂ ਵਿਚਾਲੇ ਪਾਇਆ, ਮੁੰਡਾ ਇੱਕ ਇੱਥੋਂ ਮਾਨਸਾ ਦਾ, ਸਾਹਿਬ ਨੇ ਕਿਹਾ ਸੀ ਵੀ ਇਹ ਜਾ ਕੇ ਗੱਡੀ ਦੀ ਕੀਮਤ ਪਾਇਆ, ਉਹਨੂੰ ਕਹਿੰਦੇ ਵੀ ਜਿਵੇਂ ਤੁਸੀਂ ਜਵਾਬ ਦਾ ਗੱਲ ਕਰੋਗੇ ਅਸੀਂ ਉਵੇਂ ਗੱਲ ਕਰਾਂਗੇ, ਜੇ ਤੁਸੀਂ ਹੱਥ ਉੱਪਰ ਚੱਕੋਗੇ ਅਸੀਂ ਉਵੇਂ ਚੱਕਾਂਗੇ। ਮੈਂ ਕਹਿੰਦਾ ਵੀ ਮੈਂ ਹੱਥ ਉੱਪਰ ਚੱਕ ਕੇ ਗੱਲ ਕਹਿਣਾ ਹੈ, ਤੁਸੀਂ ਜੇ ਤੁਸੀਂ ਹਿੰਮਤ ਰੱਖਦੇ ਹੋ ਮੇਰੇ ਨਾਲ ਗੱਲ ਕਰੋ ਆ ਕੇ, ਨਾਲੇ ਤੁਸੀਂ ਦੱਸੋ ਤੁਸੀਂ ਤੁਹਾਡੇ ਮੇਰੇ ਮੁੰਡੇ ਦੇ ਨਾਲ ਲਿੰਕ ਹੋਣਗੇ, ਮੇਰਾ ਮੁੰਡਾ ਕਿਹੜੇ ਕਿਹੜੇ ਗੈਂਗਸਟਰ ਨਾਲ ਸੰਬੰਧ ਰੱਖਦਾ ਸੀ, ਸਾਰੀ ਜਨਤਾ ਨੂੰ ਸਪਸ਼ਟ ਕਰੋ। ਘੱਟੋ ਘੱਟ ਮੇਰਾ ਮਨ ਇੱਥੋਂ ਤੱਕ ਤਾਂ ਸ਼ਾਂਤ ਹੋ ਜਾਵੇ ਵੀ ਮੇਰਾ ਮੁੰਡਾ ਵੀ ਗੈਂਗਸਟਰਾਂ ਨਾਲ ਸੰਬੰਧ ਰੱਖਦਾ ਸੀ, ਉਹ ਤਾਂ ਮਾਰਿਆ ਗਿਆ, ਮੇਰੇ ਮਨ ਨੂੰ ਸ਼ਾਂਤੀ ਤਾਂ ਮਿਲੂ ਵੀ ਮੇਰਾ ਬੱਚਾ ਵੀ ਮਾੜਾ ਸੀ। ਤੁਸੀਂ ਇੱਕ ਪਾਸੇ ਮੂੰਹ ਕਰਕੇ ਪਿੱਛੇ ਕਿਉਂ ਵੜਦੇ ਹੋ? ਮੈਂ ਪੰਜਾਬ ਦੀ ਏਜੰਸੀ ਨੂੰ, ਪੁਲਿਸ ਨੂੰ ਵੀ ਇਹ ਗੱਲ ਕਹਿਣਾ, ਜੇ ਤੁਹਾਡੇ ਕੋਲੇ ਕੋਈ ਵੀ ਇੱਦਾਂ ਦੇ ਸਬੂਤ ਹੈ ਕਿ ਮੇਰਾ ਮੁੰਡਾ ਕਿਸੇ ਗੈਂਗ ਨਾਲ ਤਾਲੁਕ ਰੱਖਦਾ ਸੀ ਤਾਂ ਸਾਰੇ ਲੋਕਾਂ ਦੇ ਸਾਹਮਣੇ ਸਬੂਤ ਰੱਖੋ। ਜੇ ਉਹ ਭਰਾ ਜ਼ਿਆਦਾ ਜਾਣਦੇ ਨੇ ਤਾਂ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ। ਮੈਂ ਤੁਹਾਨੂੰ ਦੱਸਦਾ, ਗੈਂਗਸਟਰਵਾਦ ਤੋਂ ਉਹਨਾਂ ਖਤਰਾ ਨਹੀਂ, ਅਤੇ ਜੇ ਇਹੋ ਜਿਹੇ ਲੋਕ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਨੇ, ਚਿੱਟੇ ਕੱਪੜਿਆਂ ਵਾਲੇ ਨੇ, ਰਾਜਸੀ ਲੀਡਰਾਂ ਨਾਲ, ਪੁਲਿਸ ਦੇ ਵੱਡੇ ਅਫਸਰਾਂ ਨਾਲ ਲਿੰਕ ਰੱਖਦੇ ਨੇ, ਇਹਨਾਂ ਤੋਂ ਗੈਂਗਸਟਰ ਤੋਂ ਜ਼ਿਆਦਾ ਹੀ ਖਤਰਾ ਸਾਨੂੰ।
ਸਰਕਾਰ ਤਾਂ ਕਹਿੰਦੀ ਸੀ ਵੱਡੇ ਬਦਲਾਅ ਦੀ ਗੱਲ ਕਰਦੀ ਸੀ, ਇਹ ਕਾਂਗਰਸ ਵੇਲੇ ਦੇ ਆ ਭੰਗਚਿੜੀ ਵਾਲੇ ਜਿਹੜੇ ਦੀ ਆਪਾਂ ਗੱਲ ਕਰਦੇ ਹਾਂ ਗੱਡੀ ਵਾਲੀ, ਤੇ ਉਹਨਾਂ ਦਾ ਅੱਜ ਵੀ ਇਸ ਸਰਕਾਰ 'ਚ ਵੀ ਓਨਾ ਹੀ ਬੋਲਬਾਲਾ ਜੀ।
ਬਿਲਕੁਲ ਨਹੀਂ, ਹੁਣ ਬੀਜੇਪੀ ਚਲੇ ਗਏ ਨੇ ਉਹ। ਉਹ ਦੇਖ ਲੈਂਦੇ ਨੇ ਹਿਸਾਬ ਕਿਤਾਬ, ਜਿੱਧਰੋਂ ਮਾੜਾ ਮੋਟਾ ਪ੍ਰੈਸ਼ਰ ਘਟਦਾ ਫਿਰ ਹੋਰ ਥਾਂ ਵਾਲੇ ਪਾਸੇ ਨੂੰ। ਮੇਰਾ ਖਿਆਲ ਅੱਜ ਕੱਲ੍ਹ ਉਹ ਬੀਜੇਪੀ 'ਚ।
ਬਠਿੰਡੇ ਦਾ ਪ੍ਰਭਾਰੀ।
ਇਹ ਕੋਈ ਸਾਡੇ ਵਰਗੇ ਮੂਰਖ ਬੰਦੇ ਨਹੀਂ ਵੀ ਜਿੱਥੇ ਖੜ੍ਹੇ ਆ ਉੱਥੇ ਹੀ ਖੜ੍ਹੇ ਆ। ਉਹ ਦੇਖਦੇ ਨੇ ਹਿਸਾਬ ਕਿਤਾਬ ਵੀ ਕਿੱਧਰੋਂ ਸਪਲਾਈ ਚੱਲਦੀ ਹੈ, ਉੱਧਰੋਂ ਹੀ ਲੈਂਦੇ ਆ ਉਹ।
ਪੰਜਾਬੀ ਗਾਇਕ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਮਾਨਸਾ ਦੀ ਅਦਾਲਤ ਦੇ ਵਿੱਚ ਪਹੁੰਚਿਆ। ਤਸਵੀਰਾਂ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਜਿਹੜੇ ਅੱਜ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਮਾਨਸਾ ਦੀ ਮਾਨਯੋਗ ਅਦਾਲਤ ਦੇ ਵਿੱਚ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇ ਆਪਣੇ ਬੇਟੇ ਦੇ ਜਿਹੜੇ ਸਾਈਨ ਕੁੜਤੇ ਦੇ ਉੱਪਰ ਜਿਹੜੇ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਦਿਖਾ ਰਹੇ ਨੇਗੇ, ਕਿਉਂਕਿ ਲਗਾਤਾਰ ਸਿੱਧੂ ਮੂਸੇਵਾਲੇ ਦੇ ਪਿਤਾ ਹਰ ਤਰੀਕ ਦੇ ਉੱਪਰ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਮਾਨਸਾ ਦੀ ਅਦਾਲਤ ਦੇ ਵਿੱਚ ਪਹੁੰਚਦੇ ਆ ਤੇ ਹਰ ਵਾਰ ਜਿਹੜਾ ਉਦਾਸ ਜਿਹੜਾ ਉਹਨਾਂ ਨੂੰ ਪਰਤਣਾ ਪੈਂਦਾ ਗਾ। ਤੁਸੀਂ ਦੇਖ ਸਕਦੇ ਹੋ ਤਾਂ ਉੱਥੇ ਜਿਹੜਾ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਵੱਲੋਂ ਜਿਹੜਾ ਪੰਜਾਬ ਸਰਕਾਰ ਦੇ ਉੱਪਰ ਆਪਣੇ ਬੇਟੇ ਦੇ ਇਨਸਾਫ ਨੂੰ ਲੈ ਕੇ ਨਿਸ਼ਾਨੇ ਸਾਧੇ ਗਏ ਤੇ ਉੱਥੇ ਉਹਨਾਂ ਕਿਹਾ ਕਿ ਛੋਟੇ ਮੂਸੇਵਾਲਾ ਦੇ ਜਨਮ ਤੋਂ ਬਾਅਦ ਵੀ ਜਿਹੜਾ ਉਹਨਾਂ ਨੂੰ ਬਿਨਾਂ ਵਜ੍ਹਾ ਤੋਂ ਪਰੇਸ਼ਾਨ ਕੀਤਾ ਜਾ ਰਿਹਾ। ਅਮਰਜੀਤ ਸਿੰਘ, Punjab Tak, ਮਾਨਸਾ।